ਬੜਾ ਕੁਝ ਹੋਰ ਇੰਟਰਵਿਊਆਂ ਦਿਖਾਈਆਂ ਕਿ ਵਾਲ ਕੱਟਤੇ ਜੀ, ਚੋਲਾ ਲਾਤਾ ਜੀ, ਫਲਾਣੀ ਥਾਂ ਭੱਜ ਗਏ ਜੀ, ਆਹ ਹੋ ਗਿਆ ਜੀ, ਮੁਲਕ ਛੱਡ ਗਏ। ਤੇ ਜਦੋਂ ਸਾਹਮਣੇ ਆਏ ਤਾਂ ਉਸੇ ਚੋਲੇ 'ਚ ਬਾਣੇ 'ਚ ਸਾਹਮਣੇ ਆਏ ਸੀਗੇ। ਸਿਰਫ ਤੁਸੀਂ ਵਿਊਆਂ ਦੀ ਖਾਤਰ ਜਾਂ ਸਰਕਾਰਾਂ ਨੂੰ ਖੁਸ਼ ਕਰਨ ਦੀ ਖਾਤਰ ਜਾਂ ਆਪਣੇ ਚੈਨਲ ਚਲਾਉਣ ਦੀ ਖਾਤਰ ਇਹ ਸਭ ਕੁਝ ਬੋਲਦੇ ਹੋ। ਤੇ ਅੱਜ ਵੀ ਤੁਸੀਂ ਉਹਨਾਂ ਲੋਕਾਂ ਦੀਆਂ ਇੰਟਰਵਿਊਆਂ ਕਰ ਰਹੇ ਹੋ ਜਾਂ ਉਹਨਾਂ ਲੋਕਾਂ ਨੂੰ ਫੋਨ ਲਾ ਲਾ ਕੇ ਕਹਿ ਰਹੇ ਹੋ ਕਿ ਬਈ ਦੱਸੋ ਬਈ, ਤੁਸੀਂ ਢਾਡੀ ਮਾਨ ਸਿੰਘ ਨੂੰ ਇੱਕ ਫੋਨ ਲਾ ਕੇ ਕਹਿ ਰਹੇ ਬਈ ਦੱਸੋ ਬਈ ਉਹ ਸਹੀ ਹੈ ਕਿ ਗਲਤ ਹੈ। ਕਿਉਂ ਵੀ ਉਹ ਡੀਜੀਪੀ ਲੱਗਾ ਆ, ਉਹ ਐਸਐਸਪੀ ਸੀ ਮੌਕੇ ਤੇ, ਕਿ ਜਿਹਨੂੰ ਪਤਾ ਹੋਏਗਾ ਕਿ ਹਾਂ ਬਈ ਉਹ ਸਹੀ ਹੈ, ਉਹ ਚਿੱਟਾ ਫੜਿਆ ਗਿਆ ਉਹਦੇ ਕੋਲੋਂ। ਉਸ ਬੰਦੇ ਨੂੰ ਤੁਸੀਂ ਫੋਨ ਕਿਉਂ ਲਾਇਆ? ਕਿ ਕਿਉਂਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦਾ ਸੀਗਾ ਪਹਿਲੋਂ, ਕਿਉਂਕਿ ਉਹਦੀ ਵਿਚਾਰਕ ਮਤਭੇਦ ਸੀ ਉਸ ਨੌਜਵਾਨ ਦੀ। ਤੁਸੀਂ ਉਹਨੂੰ ਫੋਨ ਤਾਂ ਲਾਇਆ ਕਿ ਫੇਰ ਕੋਈ ਨਾ ਕੋਈ ਉਹ ਬੰਦਾ ਬੋਲੇਗਾ, ਪਰ ਉਹ ਨਹੀਂ ਬੋਲਿਆ, ਕਿਉਂਕਿ ਉਹ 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 ਨੌਜਵਾਨਾਂ ਨੂੰ ਵੀ ਤੁਹਾਡੇ ਵਰਗੇ ਬੰਦਿਆਂ ਦੀਆਂ, ਤੁਹਾਡੇ ਵਰਗਿਆਂ ਦੀਆਂ ਕਰਤੂਤਾਂ ਪਤਾ ਲੱਗ ਚੁੱਕੀਆਂ ਕਿ ਬੁਲਾਉਣਾ ਕੀ ਚਾਹੁੰਦੇ ਨੇ, ਇਹ ਕਰਨਾ ਕੀ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਨੀ ਆ ਜਿਹੜਾ ਹਰਪ੍ਰੀਤ ਸਿੰਘ ਮਖੂ ਆ, ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ ਕਿ ਉਹ ਇੱਕ ਇਹੋ ਜਿਹਾ ਬੰਦਾ ਆ ਕਿ ਜਿਹੜਾ ਬਲਦੀ ਦੇ ਉੱਤੇ ਤੇਲ ਪਾਉਣ ਨੂੰ ਕਸਰ ਨਹੀਂ ਛੱਡਦਾ। ਮਖੂ ਤੂੰ ਇੱਕ ਇਹੋ ਜਿਹਾ ਸਿੱਖਾਂ ਦੇ ਪਹਿਰਾਵੇ 'ਚ ਦਾੜ੍ਹੀ ਪ੍ਰਕਾਸ਼ ਹੈ ਤੇਰੀ, ਸਿੱਖੀ ਸਰੂਪ 'ਚ ਆ, ਪਰ ਤੇਰੀ ਮਾਨਸਿਕਤਾ ਇੰਨੀ ਗਿਰ ਚੁੱਕੀ ਹੈ ਸ਼ਾਇਦ ਕਿ ਸ਼ਾਇਦ ਤੈਨੂੰ ਵੀ ਕੁਛ ਹੁਣ ਆ ਜਿਹੜੀ ਸਮਝ ਹੈ ਨਾ ਵਿਊਆਂ ਦੀ ਖਾਤਰ ਜਾਂ ਪੈਸਿਆਂ ਦੀ ਖਾਤਰ ਪਤਾ ਨਹੀਂ ਚੱਲ ਰਿਹਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ Punjab ਆਉਂਦੇ ਨੇ, ਤੂੰ ਉਦੋਂ ਵੀ ਉਹਨਾਂ ਉਹਨਾਂ ਬੰਦਿਆਂ ਦੀਆਂ ਇੰਟਰਵਿਊਆਂ ਕਰਦਾ ਰਿਹਾ, ਉਹਨਾਂ ਬੰਦਿਆਂ ਨੂੰ ਫੋਨ ਕਰਦਾ ਰਿਹਾ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੇ ਸੀਗੇ। ਤੂੰ ਕੋਈ ਉਦੋਂ ਵੀ ਕਸਰ ਨਹੀਂ ਛੱਡੀ। ਇੱਕ ਪਾਸਿਓਂ ਤੁਸੀਂ ਢੰਡੋਰਾ ਪੱਟਦੇ ਹੋ ਕਿ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਆ, ਔਰ ਦੂਸਰੇ ਪਾਸੇ ਕੋਈ ਬਲਦੀ ਤੇ ਤੇਲ ਪਾਉਣ ਨੂੰ ਤੁਸੀਂ ਕੋਈ ਕਸਰ ਨਹੀਂ ਛੱਡਦੇ। ਉਦੋਂ ਵੀ ਤੂੰ ਉਹਨਾਂ ਦੀਆਂ ਇੰਟਰਵਿਊਆਂ ਕਰਦਾ ਰਿਹਾ, ਲੋਕਾਂ ਦੀਆਂ ਫੋਨਾਂ ਤੇ ਕਰਦਾ ਰਿਹਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸੀਗੇ। ਲੱਖਾ ਸਿੰਘ ਸਿਧਾਣਾ ਵਰਗੇ ਜਦੋਂ ਇਲੈਕਸ਼ਨ ਲੜਨ ਦੀ ਸੋਚਦੇ ਨੇ, ਇਲੈਕਸ਼ਨ ਲੜਦੇ ਨੇ, ਤਾਂ ਤੂੰ ਪੁਰਾਣੀਆਂ ਇੰਟਰਵਿਊਆਂ ਚੱਕ ਚੱਕ ਕੇ ਅੱਗੇ ਲਿਆਉਂਦਾ ਰਿਹਾ ਉਹਨਾਂ ਦੀਆਂ। ਕਦੀ ਤੂੰ ਉਹਨਾਂ ਨੂੰ ਕਾਤਲ ਦੱਸਦਾ ਰਿਹਾ, ਕਦੀ ਕਹਿੰਦਾ ਰਿਹਾ ਕਿ ਇਹਨੇ ਨੌਜਵਾਨਾਂ ਨੂੰ ਬੜੀ ਬੇਰਹਿਮੀ ਨਾਲ ਕਤਲ ਕੀਤਾ ਆ, ਕਦੀ ਕੁਛ ਕਦੀ ਕੁਛ ਇੰਟਰਵਿਊ ਲੈਂਦਾ ਪੁਰਾਣੀਆਂ ਦਿਖਾਉਂਦਾ ਰਿਹਾ।
ਜੇ ਉਸ ਨੌਜਵਾਨ ਨੇ ਕੁਛ ਕੀਤਾ ਤੇ ਉਹ ਆਪਣੀ ਸਜ਼ਾ ਭੁਗਤ ਚੁੱਕਾ ਆ। ਜੇ ਕੋਈ ਸਹੀ ਰਾਹ ਤੇ ਚੱਲ ਰਿਹਾ ਤਾਂ ਉਹਨੂੰ ਚੱਲਣ ਦਿਓ। ਹੁਣ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨੇ, ਉਹ ਠੀਕ ਹੈ ਬਈ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ, ਪਤਾ ਡਰੱਗਸ ਦੇ ਮਾਮਲੇ 'ਚ। ਇਹ ਸਾਰੇ ਬੱਚੇ ਬੱਚੇ ਨੂੰ ਪਤਾ ਸਹੀ ਕੌਣ ਹੈ ਤੇ ਗਲਤ ਕੌਣ ਹੈ, ਦੱਸਣ ਦੀ ਲੋੜ ਨਹੀਂ। ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ Punjab ਪੁਲਿਸ ਨੇ ਘੇਰਾ ਕੀਤਾ ਸੀ ਨਾ, ਉਦੋਂ ਵੀ ਤੁਹਾਡੇ ਵਰਗਿਆਂ ਨੇ ਬਹੁਤ ਇਲਜ਼ਾਮ ਲਾਏ, ਬੜਾ ਕੁਝ ਹੋਰ ਇੰਟਰਵਿਊਆਂ ਦਿਖਾਈਆਂ ਕਿ ਵਾਲ ਕੱਟਤੇ ਜੀ, ਚੋਲਾ ਲਾਤਾ ਜੀ, ਫਲਾਣੀ ਥਾਂ ਭੱਜ ਗਏ ਜੀ, ਆਹ ਹੋ ਗਿਆ ਜੀ, ਮੁਲਕ ਛੱਡ ਗਏ। ਤੇ ਜਦੋਂ ਸਾਹਮਣੇ ਆਏ ਤਾਂ ਉਸੇ ਚੋਲੇ 'ਚ ਬਾਣੇ 'ਚ ਸਾਹਮਣੇ ਆਏ ਸੀਗੇ। ਸਿਰਫ ਤੁਸੀਂ ਵਿਊਆਂ ਦੀ ਖਾਤਰ ਜਾਂ ਸਰਕਾਰਾਂ ਨੂੰ ਖੁਸ਼ ਕਰਨ ਦੀ ਖਾਤਰ ਜਾਂ ਆਪਣੇ ਚੈਨਲ ਚਲਾਉਣ ਦੀ ਖਾਤਰ ਇਹ ਸਭ ਕੁਝ ਬੋਲਦੇ ਹੋ। ਤੇ ਅੱਜ ਵੀ ਤੁਸੀਂ ਉਹਨਾਂ ਲੋਕਾਂ ਦੀਆਂ ਇੰਟਰਵਿਊਆਂ ਕਰ ਰਹੇ ਹੋ ਜਾਂ ਉਹਨਾਂ ਲੋਕਾਂ ਨੂੰ ਫੋਨ ਲਾ ਲਾ ਕੇ ਕਹਿ ਰਹੇ ਹੋ ਕਿ ਬਈ ਦੱਸੋ ਬਈ, ਤੁਸੀਂ ਢਾਡੀ ਮਾਨ ਸਿੰਘ ਨੂੰ ਇੱਕ ਫੋਨ ਲਾ ਕੇ ਕਹਿ ਰਹੇ ਬਈ ਦੱਸੋ ਬਈ ਉਹ ਸਹੀ ਹੈ ਕਿ ਗਲਤ ਹੈ। ਕਿਉਂ ਵੀ ਉਹ ਡੀਜੀਪੀ ਲੱਗਾ ਆ, ਉਹ ਐਸਐਸਪੀ ਸੀ ਮੌਕੇ ਤੇ, ਕਿ ਜਿਹਨੂੰ ਪਤਾ ਹੋਏਗਾ ਕਿ ਹਾਂ ਬਈ ਉਹ ਸਹੀ ਹੈ, ਉਹ ਚਿੱਟਾ ਫੜਿਆ ਗਿਆ ਉਹਦੇ ਕੋਲੋਂ। ਉਸ ਬੰਦੇ ਨੂੰ ਤੁਸੀਂ ਫੋਨ ਕਿਉਂ ਲਾਇਆ? ਕਿ ਕਿਉਂਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦਾ ਸੀਗਾ ਪਹਿਲੋਂ, ਕਿਉਂਕਿ ਉਹਦੀ ਵਿਚਾਰਕ ਮਤਭੇਦ ਸੀ ਉਸ ਨੌਜਵਾਨ ਦੀ। ਤੁਸੀਂ ਉਹਨੂੰ ਫੋਨ ਤਾਂ ਲਾਇਆ ਕਿ ਫੇਰ ਕੋਈ ਨਾ ਕੋਈ ਉਹ ਬੰਦਾ ਬੋਲੇਗਾ, ਪਰ ਉਹ ਨਹੀਂ ਬੋਲਿਆ, ਕਿਉਂਕਿ ਉਹ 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 ਨੌਜਵਾਨਾਂ ਨੂੰ ਵੀ ਤੁਹਾਡੇ ਵਰਗੇ ਬੰਦਿਆਂ ਦੀਆਂ, ਤੁਹਾਡੇ ਵਰਗਿਆਂ ਦੀਆਂ ਕਰਤੂਤਾਂ ਪਤਾ ਲੱਗ ਚੁੱਕੀਆਂ ਕਿ ਬੁਲਾਉਣਾ ਕੀ ਚਾਹੁੰਦੇ ਨੇ, ਇਹ ਕਰਨਾ ਕੀ ਚਾਹੁੰਦੇ ਨੇ। ਔਰ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਉਹਨਾਂ ਦੇ ਘਰ ਦਾ ਮਸਲਾ ਆ, ਉਹ ਸਾਰੀ ਸੰਗਤ ਨੂੰ ਪਤਾ ਹੈ, ਤੈਨੂੰ ਇਕੱਲਿਆਂ ਨੂੰ ਨਹੀਂ ਪਤਾ। ਉਹਨਾਂ ਦੇ ਘਰ ਦਾ ਮਸਲਾ ਬਹੁਤ ਪੁਰਾਣਾ ਮਸਲਾ ਚੱਲਦਾ ਆ ਰਿਹਾ। ਤੂੰ ਜਾ ਕੇ ਉਹਨਾਂ ਦੇ ਘਰ 'ਚ ਪਵਾੜੇ ਦੀ ਜੜ੍ਹ ਇਹੋ ਜਿਹੀ ਬਣ ਰਿਹਾ, ਉਹ ਫਿਰ ਤੂੰ ਕਹਿਣਾ ਮੈਂ ਸੱਚ ਸਾਹਮਣੇ ਲੈ ਲਿਆ। ਸੱਚ ਨਹੀਂ ਹੁੰਦਾ। ਉਹਨਾਂ ਭਰਾਵਾਂ ਦਾ ਮਸਲਾ ਆ, ਆਪੇ ਬੈਠ ਕੇ ਨਜਿੱਠ ਲੈਣਗੇ, ਅੱਜ ਨਹੀਂ ਤੇ ਕੱਲ। ਹਰ ਪਰਿਵਾਰਾਂ 'ਚ ਮਸਲੇ ਹੁੰਦੇ ਨੇ। ਪਰ ਤੂੰ ਇਹੋ ਜਿਹਾ ਚਵਲ ਬੰਦਾ ਲੱਗਾ ਨਾ ਕਿ ਤੂੰ ਪਵਾੜੇ ਦੀ ਜੜ੍ਹ, ਉਹ ਉਹ ਜਥੇਬੰਦੀਆਂ ਨੇ ਜਿਨ੍ਹਾਂ ਨੇ ਸਾਡੀ ਕੌਮ, ਆਉਣ ਵਾਲੀ ਕੌਮ ਨੂੰ, ਜਿਹੜੀ ਸਾਡੀ ਪੀੜ੍ਹੀ ਹੈ, ਉਹਨੂੰ ਵੀ ਸੰਭਾਲਣਾ ਆ, ਔਰ ਯੋਧਿਆਂ ਦੀ ਤਰ੍ਹਾਂ ਜਿਹੜਾ ਆ ਉਹ ਡਟ ਕੇ ਹਕੂਮਤਾਂ ਦਾ ਜਿਹੜਾ ਆ ਮੂੰਹ ਮੋੜਨਾ ਆ, ਉਹ ਜਥੇਬੰਦੀਆਂ ਨੇ। ਤੇ ਤੂੰ ਉਹਨਾਂ ਦੇ ਵਿੱਚ ਵੀ ਜਿਹੜੀ ਪਵਾੜੇ ਦੀ ਜੜ੍ਹ ਇਹੋ ਜਿਹੀ ਬਣਿਆ ਪਿਆ ਇੱਕ, ਕੀ ਕਰਵਾ ਲੇਗਾ ਤੂੰ? ਸਿਰਫ ਪਵਾੜਾ ਪਾਸਦਾ ਇੱਕ, ਹੋਰ ਕੁਛ ਨਹੀਂ। ਤੂੰ ਕਦੀ ਖੋਸੇ ਨੂੰ ਫੋਨ ਲਾਉਣਾ, ਖੋਸਾ ਮਾਮਾ ਲੱਗਦਾ ਉੱਥੇ? ਤੇ ਖੋਸੇ ਵਰਗਿਆਂ ਨੂੰ ਫੋਨ ਲਾ ਕੇ ਕਹਿਣਾ ਵੀ ਹਾਂ ਵੀ ਸੱਚ ਦੱਸੋ ਵੀ ਹੈ ਕੀ ਆ ਸੁਰ ਸਿੰਘ ਵਾਲਿਆਂ ਦਾ, ਕਿ ਸੁਰ ਸਿੰਘਿਆਂ ਦਾ ਵੀ ਹੱਲ ਕੀ ਹੋਣਾ ਚਾਹੀਦਾ? ਖੋਸਾ ਮਾਮਾ ਲੱਗਦਾ ਉੱਥੇ? ਤੁਹਾਡੇ ਘਰ 'ਚ ਪਵਾੜਾ ਹੋਵੇ ਤੇ ਕੋਈ ਚੌਥੇ ਥਾਂ ਤੋਂ ਆਣ ਕੇ ਕਿਉਂ ਬਈ ਔਰ ਇੱਕ ਤੇਰੀ ਇੰਟਰਵਿਊ ਮੈਂ ਇਹ ਵੀ ਸੁਣੀ ਸੀ ਛੇ ਸਾਲ ਪੁਰਾਣੀ, ਇੱਕ ਬੀਬੀ ਨਾਲ ਗੱਲਬਾਤ ਕਰ ਰਿਹਾ ਤੂੰ, ਬੀਬੀ ਜਗੀਰ ਕੌਰ ਦਾ ਬੜਾ ਮਾਮਾ ਬਣ ਰਿਹਾ ਸੀਗਾ ਉਹਦੇ ਵਿੱਚ, ਕਿਉਂਕਿ ਉਸ ਔਰਤ ਨੇ, ਕਿਸਾਨ ਯੂਨੀਅਨ ਦੀ ਔਰਤ ਸੀ, ਉਹਨੇ ਬੀਬੀ ਜਗੀਰ ਕੌਰ ਨੂੰ ਮਾੜਾ ਬੋਲਿਆ ਤੇ ਤੂੰ ਬੜਾ ਉੱਤੇ ਉਹ ਕਰ ਰਿਹਾ ਕਿ ਹਾਂ ਵੀ ਮਾੜਾ ਨਹੀਂ ਬੋਲਣਾ ਚਾਹੀਦਾ ਜੀ, ਬੀਬੀ ਜਗੀਰ ਕੌਰ ਨੇ ਆਪਣੀ ਅਣਖ ਦੀ ਖਾਤਰ ਕੁੜੀ ਨੂੰ ਮਾਰਿਆ। ਕਿਉਂ ਬਈ, ਉਦੋਂ ਅਣਖਾਂ ਕਿੱਥੇ ਗਈਆਂ ਸੀਗੀਆਂ ਜਦੋਂ ਡੇਰਾ ਸਰਸਾ ਸਾਧ ਨੂੰ ਮਾਫੀਆਂ ਦਿੱਤੀਆਂ ਗਈਆਂ, ਜਦੋਂ ਅਠਾਈ ਤਿੰਨ ਸੌ ਅਠਾਈ ਸਰੂਪ ਚੋਰੀ ਗਾਇਬ ਹੋ ਜਾਂਦੇ ਨੇ, ਉਦੋਂ ਤੁਸੀਂ ਉਹ ਅਣਖਾਂ ਕਿੱਥੇ ਸੀਗੀਆਂ ਬੀਬੀ ਜਗੀਰ ਕੌਰ ਹੋਣਾਂ ਦੀਆਂ? ਜਦੋਂ ਗੋਲੀ ਚੱਲਦੀ ਆ ਉਹ ਅਣਖਾਂ ਕਿੱਥੇ ਸੀ? ਬੇਅਦਬੀ ਹੁੰਦੀ ਆ ਉਦੋਂ ਅਣਖਾਂ ਕਿੱਥੇ ਸੀ ਇਹਨਾਂ ਦੀਆਂ? ਜਾ ਕੇ ਪੁੱਛ, ਤੇਰੇ ਵਰਗਿਆਂ ਨੂੰ ਮੂੰਹ ਨਹੀਂ ਲਾਉਂਦੇ। ਤੂੰ ਬਣਿਆ ਔਰ ਉਸ ਔਰਤ ਨੂੰ ਉਲਟੇ ਸਵਾਲ ਕਰ ਰਿਹਾ ਕਿ ਜੇ ਤੇਰੀ ਧੀ ਪ੍ਰੈਗਨੈਂਟ ਹੋ ਜੇ ਇਸ ਤਰੀਕੇ ਨਾਲ ਤਾਂ ਤੁਸੀਂ ਕੀ ਕਰੋਗੇ? ਉਹ ਤੇਰੀ ਮੈਂ ਸਾਰੀ ਇੰਟਰਵਿਊ ਸੁਣੀ, ਤੇਰੇ ਤੇ ਲਾਹਨਤ ਆਉਣੀ, ਤੇਰੇ ਤੇ ਜੁੱਤੀਆਂ ਦਾ ਕੰਮ ਕਰ ਰਿਹਾ ਯਾਰ ਉਸ ਇੰਟਰਵਿਊ 'ਚ ਤੂੰ ਉਸ ਔਰਤ ਨੂੰ ਕੀ ਕਹਿ ਰਿਹਾ ਤੂੰ, ਔਰ ਤੂੰ ਬੀਬੀ ਜਗੀਰ ਕੌਰ ਦਾ ਮਾਮਾ ਬਣਦਾ ਤੂੰ ਉਲਟਾ। ਸੋ ਆਪਾਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਦਿਖਾਵੇ ਵਾਲੇ ਲੋਕ ਨੇ ਕਿ ਪੰਥ ਇਕੱਠਾ ਹੋਣਾ ਚਾਹੀਦਾ ਆ, ਪਰ ਲੇਕਿਨ ਇਹੋ ਜਿਹੇ ਹੋਣ ਨਹੀਂ ਦਿੰਦੇ ਬੰਦੇ। ਇਹ ਬਲਦੀ ਤੇ ਤੇਲ ਪਾਉਣ ਵਾਲੇ ਲੋਕ ਨੇ ਮਖੂ ਵਰਗੇ। ਮਖੂ ਤੇਰੀਆਂ ਹੋਰ ਵੀ ਮੈਂ ਬਹੁਤ ਇੰਟਰਵਿਊਆਂ ਸੁਣੀਆਂ, ਵੇਖੀਆਂ, ਉਹ ਬੰਦੇ ਤੂੰ ਘਟ ਕੇ ਲੈ ਕੇ ਅੱਗੇ ਆਉਣਾ ਤੇ ਜਿਹੜੇ ਖਿਲਾਫ ਹੀ ਭੁਗਤੇ ਨੇ। ਸੋ ਆਪਾਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਹੋ ਜਿਹੇ ਬੰਦੇ ਦਾ ਡਟ ਕੇ ਜਿਹੜਾ ਆ ਵਿਰੋਧ ਕਰਿਆ ਕਰੋ, ਐਵੇਂ ਨਾ ਪਿੱਛੇ ਲੱਗ ਜਾ ਕਰੋ। ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੇ ਨੇ, ਬੜੀ ਹਲੀਮੀ ਨਾਲ ਗੱਲ ਕਰਦੇ ਨੇ ਕਿ ਇਹਨਾਂ ਤੋਂ ਵੱਧ ਸਿਆਣਾ ਹੀ ਕੋਈ ਨਹੀਂ। ਔਰ ਸਭ ਤੋਂ ਵੱਧ ਇਹੋ ਜਿਹੇ ਮਖੌਟੇ ਪੰਥ ਦੇ ਜਿਹੜਾ ਘਾਣ ਕਰਦੇ ਪਏ ਨੇ। ਸੋ ਇੰਨੀਆਂ ਬੇਨਤੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।